Kalam boldi hai ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਕਲਮ ਬੋਲਦੀ ਚੈਨਲ ਦੇ ਵਿੱਚ ਤੁਹਾਨੂੰ ਹਰ ਰੋਜ਼ ਪੰਜਾਬ ਦੀਆਂ ਨਵੀਆਂ ਸਰਗਰਮੀਆਂ, ਚਾਹੇ ਉਹ ਸੱਭਿਆਚਾਰਕ ਹੋਣ, ਚਾਹੇ ਸਿਆਸਤ ਨਾਲ ਜੁੜੀਆਂ ਹੋਣ, ਚਾਹੇ ਉਹ ਕਿਸ ਤਰ੍ਹਾਂ ਦਾ ਵੀ ਮਸਲਾ ਹੋਵੇ, ਚਾਹੇ ਉਹ ਸਪੋਰਟਸ ਹੋਵੇ, ਚਾਹੇ ਉਹ ਸੱਭਿਆਚਾਰਕ ਹੋਵੇ, ਚਾਹੇ ਉਹ ਕਰੰਟ ਵਿਸ਼ੇ ਹੋਣ, ਤਾਂ ਤੁਹਾਨੂੰ ਇਹ ਸਾਡੇ ਚੈਨਲ ਤੇ ਮਿਲਿਆ ਕਰਨਗੇ। ਤੇ ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਤੇ ਅਲੱਗ-ਅਲੱਗ ਅਸੀਂ ਧਾਰਮਿਕ ਵਿਸ਼ੇ ਵੀ ਜਿਹੜੇ ਇਹਦੇ ਵਿੱਚ ਸ਼ਾਮਲ ਕੀਤੇ ਨੇ, ਸੱਭਿਆਚਾਰਕ ਵੀ, ਸਿਆਸੀ ਵੀ, ਹਰ ਤਰ੍ਹਾਂ ਦਾ ਤੁਹਾਨੂੰ ਇਸ ਚੈਨਲ ਤੇ, ਕਲਮ ਬੋਲਦੀ ਚੈਨਲ ਤੇ, ਇਸ ਪਲੇਟਫਾਰਮ ਤੇ ਤੁਹਾਨੂੰ ਹਰ ਚੀਜ਼ ਮਿਲ ਸਕਦੀ ਹੈ। ਤੇ ਆਓ ਫਿਰ ਆਪਾਂ ਅੱਜ ਦੇ ਇਸ ਮੁੱਦੇ ਦੀ ਤੁਹਾਨੂੰ ਅੱਜ ਦੀ ਜਿਹੜੀ ਕਰੰਟ ਵੀਡੀਓ ਆ ਤੁਹਾਨੂੰ ਆਪਾਂ ਦਿਖਾਉਣ ਲੱਗਾਂਗੇ। ਅੱਜ ਪੰਜਾਬ ਦੇ ਜਿਹੜੇ ਇੱਕ ਪਰਿਵਾਰ ਨੂੰ ਜੋ ਕਹਿ ਲਓ ਜਾਂ ਸਿਆਸਤ ਨੂੰ ਬਚਾਉਣ ਲਈ ਕਹਿ ਲਓ ਜਾਂ ਪ੍ਰਧਾਨਗੀ ਨੂੰ ਬਚਾਉਣ ਲਈ ਕਹਿ ਲਓ ਕਿ ਕਿਸ ਤਰ੍ਹਾਂ ਦੇ ਹਥਿਆਰ ਵਰਤੇ ਜਾਂ ਹਥਕੰਡੇ ਵਰਤੇ ਜਾ ਰਹੇ ਹੈਗੇ ਆ ਸਿਆਸੀ, ਤੇ ਉਹਨਾਂ ਦੇ ਲਈ ਫਿਰ ਤੁਸੀਂ ਆਹ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਧੰਨਵਾਦ ਜੀ। ਤੁਸੀਂ ਦੇਖ ਰਹੇ ਹੋ ਸਾਡਾ ਚੈਨਲ ਕਲਮ ਬੋਲਦੀ ਹੈ। ਕਲਮ ਬੋਲਦੀ ਚੈਨਲ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਜਿੰਨੇ ਵੀ ਸਾਡੇ ਦਰਸ਼ਕ ਇਸ ਸਾਡੇ ਕਲਮ ਬੋਲਦੀ ਚੈਨਲ ਦੇ ਨਾਲ ਜੁੜੇ ਹੋਏ ਨੇ, ਸਾਰਿਆਂ ਦਾ ਸਾਡੇ ਚੈਨਲ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਸਵਾਗਤ ਹੈ ਜੀ। ਆਪਾਂ ਅੱਜ ਗੱਲ ਕਰਦੇ ਹਾਂ ਵੀ ਪੈਸਾ ਇੱਕ ਕਿਹੋ ਜਿਹੀ ਚੀਜ਼ ਹੈਗੀ ਹੈ, ਪੈਸੇ ਦੇ ਨਾਲ ਕੀ ਕੁਝ ਹੋ ਰਿਹਾ ਗਾ ਤੇ ਰਿਸ਼ਤੇ ਦੇ ਵਿੱਚ ਕਿੱਥੋਂ ਤੱਕ ਬੰਦਾ ਇਹਨੂੰ ਹਾਸਲ ਕਰਨ ਦੀ ਖਾਤਰ ਕਿੱਥੋਂ ਤੱਕ ਬੰਦਾ ਕਿਰਦਾਰ ਤੋਂ ਡਿੱਗ ਜਾਂਦਾ ਬੰਦਾ। ਉਦੋਂ ਤਾਂ ਇਹ ਹੋਰ ਵੀ ਚੀਜ਼ ਮਹਿਸੂਸ ਹੁੰਦੀ ਹੈ ਕਿ ਜਦੋਂ ਪੈਸੇ ਦੀ ਖਾਤਰ ਇੱਕ ਮਾਂ ਦੇ ਨਾਲ ਹੀ ਅਜਿਹਾ ਕੁਛ ਹੋ ਜਾਵੇ ਤਾਂ ਫਿਰ ਇਹ ਗੱਲ ਸੋਚਣ ਦਾ ਵਿਸ਼ਾ ਗਾ। ਇਹ ਅੱਜ ਦਾ ਸਾਡਾ ਐਪੀਸੋਡ ਬਹੁਤ ਹੀ ਤੁਹਾਡੇ ਲਈ ਨਵੀਂ ਜਾਣਕਾਰੀ ਤੇ ਤੁਹਾਡੇ ਲਈ ਇੱਕ ਬਹੁਤ ਵੱਡਾ ਵਿਸ਼ਾ ਗਾ ਸਾਡੇ ਅੱਜ ਸਮਾਜ ਦਾ। ਜਿਹੜੀ ਮਾਂ ਸਾਨੂੰ 9 ਮਹੀਨੇ ਕੁੱਖ ਦੇ ਵਿੱਚ ਰੱਖ ਕੇ, 4 ਸਾਲ ਸਾਨੂੰ ਗੋਦ ਦੇ ਵਿੱਚ ਰੱਖ ਕੇ, ਜਦੋਂ ਇਹੋ ਜਿਹਾ ਕੁਝ ਉਹਦੀ ਔਲਾਦ ਉਹਦੇ ਨਾਲ ਕਰਦੀ ਹੈ ਤਾਂ ਉਹਦੇ ਨਾਲ ਇਸ ਤਰ੍ਹਾਂ ਦਾ ਹੁੰਦਾ ਹੈ, ਤਾਂ ਫਿਰ ਤੁਸੀਂ ਸੋਚ ਕੇ ਦੇਖੋ ਉਸ ਮਾਂ ਦੇ ਦਿਲ ਤੇ ਕੀ ਗੁਜ਼ਰਦੀ ਹੈਗੀ। ਤੇ ਇਸ ਸਾਡੇ ਐਪੀਸੋਡ ਦਾ ਨਾਂ ਮਾਂ ਬਦਲੀ ਬਦਲੀ ਲੱਗ ਰਹੀ, ਕਿਸੇ ਨਾਲ ਗੱਲ ਨਹੀਂ ਕਰ ਰਹੀ। ਧੀ ਹਸਪਤਾਲ ਲਿਜਾਣ ਦੀ ਬਜਾਏ, ਧੀ ਉਹਨੂੰ ਹਸਪਤਾਲ ਲੈ ਕੇ ਜਾਣ ਦੀ ਬਜਾਏ ਥਾਣੇ ਵੱਲ ਕਿਉਂ ਭੱਜੀ? ਫਿਰ 20 ਕਰੋੜ ਦਾ ਜਿਹੜਾ ਮਾਮਲਾ ਸੀਗਾ, 20 ਕਰੋੜ ਕੋਈ ਛੋਟੀ ਰਕਮ ਨਹੀਂ ਸੀ। 20 ਕਰੋੜ ਦਾ ਮਾਮਲਾ ਸੀਗਾ ਜਿਹੜਾ, ਉਹਦਾ ਰਾਜ ਉਹ ਕਿਹੜੇ ਤਰੀਕੇ ਨਾਲ ਖੁੱਲ੍ਹਿਆ, ਅਸੀਂ ਤੁਹਾਨੂੰ ਅੱਜ ਇਸ ਐਪੀਸੋਡ ਦੇ ਵਿੱਚ ਤੁਹਾਨੂੰ ਅਸੀਂ ਦੱਸਾਂਗੇ ਕਿ ਦੁਨੀਆ ਲਗਾਤਾਰ ਤੇਜ਼ੀ ਨਾਲ ਅੱਗੇ ਵਧ ਰਹੀ ਹੈ ਅਤੇ ਡਿਜੀਟਲਾਈਜ਼ਡ ਹੋ ਰਹੀ ਹੈ, ਤਰੱਕੀ ਕਰ ਰਹੀ ਹੈ, ਦਿਨੋਂ ਦਿਨ ਲੋਕ ਤਕਨੀਕ ਤਰੱਕੀ ਕਰ ਰਹੀ ਹੈ। ਅਸੀਂ AI ਅਤੇ ਰੋਬੋਟਿਕ ਦੁਨੀਆ ਦੀ ਕਲਪਨਾ ਕਰ ਰਹੇ ਹਾਂ, ਪਰ ਸੱਚਾਈ ਇਹ ਹੈ ਕਿ ਅਸੀਂ ਖੁਦ ਰੋਬੋਟ ਬਣ ਗਏ ਹਾਂ। ਪਰ ਡਿਜੀਟਲ ਕ੍ਰਾਂਤੀ ਇੰਨੀ ਅੱਗੇ ਵੱਧ ਗਈ ਹੈ ਕਿ ਅਸੀਂ ਇਕੱਠੇ ਰਹਿਣ ਦੀ ਕਲਪਨਾ ਵੀ ਨਹੀਂ ਕਰ ਸਕਦੇ। ਜਾਣੀ ਕਿ ਇੱਕ ਪਰਿਵਾਰ ਦੇ ਰੂਪ ਵਿੱਚ ਇਸ ਦੀਆਂ ਉਦਾਹਰਨਾਂ ਹਰ ਸਮਾਜ ਵਿੱਚ ਮਿਲਦੀਆਂ ਹਨ। ਜੇ ਤੁਸੀਂ ਇਸ ਨੂੰ ਦੇਖਣਾ ਚਾਹੁੰਦੇ ਹੋ ਤਾਂ ਕਿਸੇ ਵੀ ਘਰ ਜਾਓ, ਲੋਕ ਪਰਿਵਾਰ ਦੀ ਬਜਾਏ ਇਕੱਲਾ ਰਹਿਣਾ ਪਸੰਦ ਕਰਦੇ ਹਨ। ਬੁੱਢੇ ਮਾਪੇ ਇਕੱਲੇ ਪੈ ਜਾਂਦੇ ਹਨ। ਕਾਰਨ ਕੀ ਹੈਗਾ? ਡਿਜੀਟਲਾਈਜੇਸ਼ਨ। ਡਿਜੀਟਲਾਈਜੇਸ਼ਨ ਹੈ ਇਹ ਸਾਰਾ ਕਾਰਨ ਕਿ ਪਰਿਵਾਰਾਂ ਦੇ ਵਿੱਚੋਂ ਪਹਿਲਾਂ ਵਾਲਾ ਮੋਹ, ਪਹਿਲਾਂ ਵਾਲਾ ਨਿੱਘ, ਰਿਸ਼ਤਿਆਂ ਦੇ ਵਿੱਚ ਉਹ ਚੀਜ਼ਾਂ ਨਹੀਂ ਰਹੀਆਂ। ਪਰ ਜਿਨ੍ਹਾਂ ਵਿੱਚ ਡਿਜੀਟਲਾਈਜੇਸ਼ਨ ਨੇ ਸਾਡੀ ਜ਼ਿੰਦਗੀ ਨੂੰ ਆਸਾਨ ਬਣਾਇਆ ਹੈ, ਉਨਾ ਹੀ ਖਤਰਨਾਕ ਵੀ ਹੋ ਗਿਆ ਹੈ। ਹਰ ਰੋਜ਼ ਅਸੀਂ ਸਾਈਬਰ ਅਪਰਾਧ ਅਤੇ ਧੋਖਾਧੜੀ ਦੀਆਂ ਖਬਰਾਂ ਪੜ੍ਹਦੇ ਹਾਂ। OTP, digital ਗ੍ਰਿਫਤਾਰੀ, ਲਿੰਕ ਹੈਕਿੰਗ, ਫਿਸ਼ਿੰਗ, ਪਛਾਣ ਚੋਰੀ, ਰੈਨਸਮਵੇਅਰ ਅਤੇ ਮਾਲਵੇਅਰ ਵਰਗੀਆਂ ਜਿਹੜੀਆਂ ਸਾਈਬਰ ਧੋਖਾਧੜੀ ਦੇ ਤਰੀਕੇ ਹੀ ਹਨ, ਜਿਹੜੇ ਅਸੀਂ ਤੁਹਾਨੂੰ ਦੱਸ ਰਹੇ ਹਾਂ। ਇਹ ਅਪਰਾਧੀ ਸਿਰਫ ਉਹਨਾਂ ਲੋਕਾਂ ਨੂੰ ਨਿਸ਼ਾਨਾ ਬਣਾਉਂਦੇ ਹਨ ਜਿਨ੍ਹਾਂ ਨੂੰ ਇਹਨਾਂ ਸਾਰੀਆਂ ਚੀਜ਼ਾਂ ਬਾਰੇ ਕੋਈ ਜਾਣਕਾਰੀ ਨਹੀਂ ਹੁੰਦੀ, ਜਿਵੇਂ ਬਜ਼ੁਰਗ ਲੋਕ ਜੋ ਇਕੱਲੇ ਰਹਿ ਰਹੇ ਹਨ। ਹੁਣ ਤੁਹਾਨੂੰ ਇੱਕ ਅਜਿਹੀ ਕਹਾਣੀ ਦੱਸਣ ਲੱਗੇ ਹਾਂ ਜੋ ਉੱਪਰ ਲਿਖੀ ਗਈ ਗੱਲ ਨਾਲ ਪੂਰੀ ਤਰ੍ਹਾਂ ਮੇਲ ਖਾਂਦੀ ਹੈ। 2 ਮਹੀਨੇ ਸਾਈਬਰ ਧੋਖਾਧੜੀ ਕਰਨ ਵਾਲਿਆਂ ਦੇ ਚੁਗਲ ਵਿੱਚ TOI the today of India the report ਅਨੁਸਾਰ ਸਾਈਬਰ ਧੋਖਾਧੜੀ ਕਰਨ ਵਾਲਿਆਂ ਨੇ ਮਨੀ ਲਾਂਡਰਿੰਗ ਦੇ ਦੋਸ਼ਾਂ ਵਿੱਚ ਮੁੰਬਈ ਦੇ ਇੱਕ 86 ਸਾਲਾ ਨਿਵਾਸੀ ਨੂੰ ਡਿਜੀਟਲ ਤੌਰ ਤੇ ਗ੍ਰਿਫਤਾਰ ਕੀਤਾ। ਜਿਹੜੇ ਸਾਈਬਰ ਵਾਲੇ ਸੀਗੇ, ਜਿਹੜੇ ਸਾਈਬਰ ਕ੍ਰਾਈਮ ਕਰਦੇ ਨੇ ਲੋਕ, ਡਿਜੀਟਲ ਤਰੀਕੇ ਦੇ ਨਾਲ ਗ੍ਰਿਫਤਾਰ ਕੀਤਾ। ਧਮਕੀ ਦੇ ਕੇ ਉਸ ਤੋਂ 20 ਕਰੋੜ ਰੁਪਏ ਦੀ ਫਿਰੌਤੀ ਲਈ। ਇਸ ਨੂੰ ਅਸਲੀ ਦਿਖਾਉਣ ਲਈ ਉਹਨਾਂ ਨੇ ਉਸ ਨੂੰ ਆਨਲਾਈਨ ਜਾਅਲੀ ਅਦਾਲਤੀ ਕਾਰਵਾਈਆਂ ਵਿੱਚ ਸ਼ਾਮਲ ਕੀਤਾ। ਇਹ ਸਿਲਸਿਲਾ ਲਗਭਗ 2 ਮਹੀਨੇ ਚੱਲਿਆ। ਹਰ ਰੋਜ਼ ਉਹ ਉਸ ਨੂੰ 3 ਘੰਟੇ ਫੋਨ ਕਰਦਾ, ਉਸ ਦੀ ਸਥਿਤੀ ਦੀ ਜਾਂਚ ਕਰਦਾ ਅਤੇ ਉਸ ਨੂੰ ਘਰ ਤੋਂ ਬਾਹਰ ਨਾ ਜਾਣ ਦੀ ਧਮਕੀ ਦਿੰਦਾ। ਉਸ ਨੇ ਪਰਿਵਾਰ ਦੇ ਮੈਂਬਰਾਂ ਨਾਲ ਗੱਲ ਨਾ ਕਰਨ ਦੀ ਧਮਕੀ ਵੀ ਦਿੱਤੀ। ਹਾਲਾਂਕਿ ਧੀ ਵੱਲੋਂ ਕੇਸ ਦਰਜ ਕਰਨ ਤੋਂ ਬਾਅਦ ਪੁਲਿਸ ਨੇ ਬਾਅਦ ਵਿੱਚ ਦੋ ਧੋਖਾਧੜੀ ਕਰਨ ਵਾਲਿਆਂ ਨੂੰ ਗ੍ਰਿਫਤਾਰ ਵੀ ਕਰ ਲਿਆ ਹੈ। ਕਿਵੇਂ ਸ਼ੁਰੂ ਹੁੰਦੀ ਹੈ ਸਾਰੀ ਜਿਹੜੀ ਕਹਾਣੀ ਹੈਗੀ ਆ, ਇਹ ਕਿਵੇਂ ਸ਼ੁਰੂ ਹੁੰਦੀ ਹੈ, ਕਿੱਥੋਂ ਸ਼ੁਰੂ ਹੁੰਦੀ ਆ, ਉਹ ਤੁਸੀਂ ਬੜੇ ਧਿਆਨ ਦੇ ਨਾਲ ਸੁਣਿਓ। ਜਿਹੜੇ ਬਜ਼ੁਰਗ ਸਾਡੇ ਮਾਤਾ ਪਿਤਾ, NRI ਵੀਰਾਂ ਦੇ ਮਾਤਾ ਪਿਤਾ ਜਿਹੜੇ ਘਰਾਂ ਦੇ ਵਿੱਚ ਇਕੱਲੇ ਰਹਿੰਦੇ ਆ, ਉਹ ਦੁਨੀਆ ਤੱਕ ਹੀ ਕਿਸੇ ਵੀ ਕੋਨੇ ਦੇ ਵਿੱਚ ਉਹ ਰਹਿੰਦੇ ਆ, ਇਸ ਨੂੰ ਉਹ ਬੜੇ ਧਿਆਨ ਦੇ ਨਾਲ ਚੀਜ਼ ਨੂੰ ਜ਼ਰੂਰ ਸੁਣੋ। ਇਹਦੀ ਕਹਾਣੀ ਕਿੱਥੋਂ ਸ਼ੁਰੂ ਹੁੰਦੀ ਹੈ ਤੇ ਕਿਵੇਂ ਸ਼ੁਰੂ ਹੁੰਦੀ ਹੈ, ਉਹ ਤੁਸੀਂ ਬੜੇ ਧਿਆਨ ਨਾਲ ਸੁਣਿਓ। ਇੱਕ ਔਰਤ ਇਕੱਲੀ ਰਹਿੰਦੀ ਸੀ, ਉਸ ਦੀ ਘਰ ਦੀ ਨੌਕਰਾਣੀ ਉਸ ਦੇ ਨਾਲ ਰਹਿੰਦੀ ਸੀ। ਇਸ ਔਰਤ ਨੂੰ ਇੱਕ ਵਿਅਕਤੀ ਦਾ ਫੋਨ ਆਉਂਦਾ। ਉਹ ਆਪਣੇ ਆਪ ਨੂੰ CBI ਅਧਿਕਾਰੀ ਸੰਦੀਪ ਰਾਓ ਵਜੋਂ ਪੇਸ਼ ਕਰਦਾ ਹੈ। ਔਰਤ ਨੂੰ ਧਮਕੀ ਦਿੰਦੇ ਹੋਏ ਉਸਨੇ ਕਿਹਾ ਕਿ ਉਸ ਦੇ ਨਾਮ ਤੇ ਇੱਕ ਬੈਂਕ ਖਾਤਾ ਖੋਲ੍ਹਿਆ ਗਿਆ ਹੈ। ਇਸ ਦੀ ਵਰਤੋਂ ਜੈਟ ਏਅਰਵੇਜ਼ ਦੇ ਸੰਸਥਾਪਕ ਨਰੇਸ਼ ਗੋਇਲ ਦੇ ਖਾਤੇ ਵਿੱਚ ਪੈਸੇ ਟ੍ਰਾਂਸਫਰ ਕਰਨ ਅਤੇ ਮਨੀ ਲਾਂਡਰਿੰਗ ਲਈ ਕੀਤੀ ਗਈ ਹੈ। ਫਿਰ ਉਸ ਨੂੰ ਡਿਜੀਟਲ ਗ੍ਰਿਫਤਾਰੀ ਵਾਰੰਟ, ਸੁਪਰੀਮ ਕੋਰਟ ਦੇ ਦਸਤਾਵੇਜ਼ ਅਤੇ ਹੋਰ ਦਸਤਾਵੇਜ਼ ਦਿਖਾਏ ਜਾਂਦੇ ਹਨ। ਉਸ ਨੂੰ ਇਸ ਬਾਰੇ ਕਿਸੇ ਨਾਲ ਗੱਲ ਨਾ ਕਰਨ ਦੀ ਧਮਕੀ ਵੀ ਦਿੱਤੀ ਜਾਂਦੀ ਹੈ। ਫਿਰ ਧੋਖਾਧੜੀ ਦਾ ਇੱਕ ਵੱਖਰਾ ਖੇਡ ਸ਼ੁਰੂ ਹੁੰਦਾ ਹੈ। ਜਿਹੜੀ ਸਾਰੀ ਕਹਾਣੀ ਆ ਫਿਰ ਉਹ ਇੱਥੋਂ ਸ਼ੁਰੂ ਹੁੰਦੀ ਹੈ, ਉਹ ਵੀ ਬੜੀ ਦਿਲਚਸਪ ਆ ਗਈ ਤੇ ਸੁਣਨ ਵਾਲੀ ਹੈ। ਤੇ ਇਸ ਵੀਡੀਓ ਨੂੰ ਤੁਸੀਂ ਬਿਲਕੁਲ ਵੀ ਸਕਿੱਪ ਨਾ ਕਰਿਓ। ਜਿਹੜਾ ਇਹਦੇ ਵਿੱਚ ਅੱਗੇ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ, ਕੱਲੀ ਕੱਲੀ ਜਿਹੜੀ ਗੱਲ ਹੈਗੀ ਆ ਬਹੁਤ ਕੀਮਤੀ ਹੈ ਤੇ ਸਾਡੇ ਸਾਰਿਆਂ ਦੇ ਲਈ ਇਹ ਮਹੱਤਵ ਰੱਖਦੀ ਹੈ। ਔਰਤ ਡਰ ਦੇ ਮਾਰੇ ਘਰ ਵਿੱਚ ਇਕੱਲੀ ਰਹਿਣ ਲੱਗ ਪੈਂਦੀ ਹੈ। ਉਹ ਕਮਰੇ ਤੋਂ ਸਿਰਫ ਖਾਣਾ ਖਾਣ ਲਈ ਬਾਹਰ ਆਉਂਦੀ ਹੈ। ਉਸ ਦੀ ਘਰੇਲੂ ਨੌਕਰਾਣੀ ਨੇ ਉਸ ਦੇ ਵਿਵਹਾਰ ਵਿੱਚ ਬਦਲਾਅ ਦੇਖਿਆ। ਉਸ ਨੇ ਤੁਰੰਤ ਉਸ ਦੀ ਧੀ ਨੂੰ ਇਸ ਬਾਰੇ ਦੱਸਿਆ। ਉਹ ਆਪਣੇ ਕਮਰੇ ਵਿੱਚ ਰਹਿੰਦੀ ਸੀ, ਕਿਸੇ ਤੇ ਚੀਕਦੀ ਅਤੇ ਸਿਰਫ ਖਾਣਾ ਖਾਣ ਲਈ ਬਾਹਰ ਆਉਂਦੀ ਸੀ। ਉਸ ਨੇ ਪੁਲਿਸ ਨੂੰ ਦੱਸਿਆ।
ਗ੍ਰਿਫਤਾਰੀ ਦੀ ਜਿਹੜੀ ਕਾਪੀ ਆ, ਉਹ ਵੀ ਉਹਨੂੰ ਦੱਸਦੇ ਆ ਕਿ ਤੁਹਾਨੂੰ ਗ੍ਰਿਫਤਾਰੀ ਦੀ ਜਿਹੜੀ ਉਹਦੀ ਕਾਪੀ ਸੀਗੀ, ਡਿਜੀਟਲ ਗ੍ਰਿਫਤਾਰੀ ਦੀ ਕਾਪੀ। ਧੋਖੇਬਾਜ਼ ਰਾਓ ਨੇ, ਜੋ ਕਿ ਸੀਬੀਆਈ ਅਧਿਕਾਰੀ ਵਜੋਂ ਪੇਸ਼ ਆਇਆ ਸੀ, ਔਰਤ ਨੂੰ ਧਮਕੀ ਦਿੱਤੀ ਕਿ ਸੀਬੀਆਈ ਦੀ ਇੱਕ ਵਿਸ਼ੇਸ਼ ਟੀਮ ਮਾਮਲੇ ਦੀ ਜਾਂਚ ਕਰ ਰਹੀ ਹੈ, ਮਾਮਲਾ ਦਰਜ ਕਰ ਲਿਆ ਗਿਆ ਹੈ। ਇੱਕ WhatsApp ਕਾਲ ਤੋਂ ਧਮਕੀ ਦਿੱਤੀ ਗਈ, ਜੇਕਰ ਉਸ ਨੇ ਕੋਈ ਵੀ ਚਲਾਕੀ ਕੀਤੀ ਤਾਂ ਉਸ ਦੇ ਬੱਚਿਆਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ, ਖਾਤੇ ਫਰੀਜ਼ ਕਰ ਦਿੱਤੇ ਜਾਣਗੇ। ਉਸ ਨੂੰ ਇਹ ਵੀ ਚੇਤਾਵਨੀ ਦਿੱਤੀ ਗਈ ਸੀ ਕਿ ਜੇਕਰ ਉਸ ਨੇ ਸਹਿਯੋਗ ਨਹੀਂ ਕੀਤਾ ਤਾਂ ਪੁਲਿਸ ਉਸ ਦੇ ਘਰ ਭੇਜ ਦਿੱਤੀ ਜਾਵੇਗੀ। ਅੱਜ ਜਿੱਥੇ ਸਾਡਾ ਇਹ ਤਕਨੀਕੀ ਯੁੱਗ ਦੀ ਕ੍ਰਾਂਤੀ ਨੇ ਇਹਦੇ ਵਿੱਚ ਵੀ ਆਪਣਾ ਬਹੁਤ ਵੱਡਾ, ਠੀਕ ਹੈ, ਜ਼ਰੂਰੀ ਹੈ ਤਕਨੀਕੀ ਕ੍ਰਾਂਤੀ, ਪਰ ਇਸ ਦੀ ਜਿਹੜੀ ਕ੍ਰਾਂਤੀ ਨੇ ਸਾਰੀ ਗੱਲਾਂ ਨੂੰ, ਸਾਰੇ ਲੋਕਾਂ ਨੂੰ ਇਸ ਜਾਲ ਦੇ ਵਿੱਚ ਬੁਰੀ ਤਰ੍ਹਾਂ ਫਸਾਇਆ ਹੈਗਾ, ਇਹ ਇੱਕ ਸੋਚਣ ਦਾ ਵਿਸ਼ਾ ਹੈ। ਪੁਲਿਸ ਸਟੇਸ਼ਨ ਜਾਣ ਦੀ ਕੋਈ ਲੋੜ ਨਹੀਂ। ਧੋਖੇਬਾਜ਼ਾਂ ਨੇ ਉਸ ਨੂੰ ਦੱਸਿਆ ਕਿ ਉਸ ਨੂੰ ਡਿਜੀਟਲ ਇੰਡੀਆ ਮੂਵਮੈਂਟ ਦੇ ਤਹਿਤ ਪੁਲਿਸ ਸਟੇਸ਼ਨ ਜਾਣ ਦੀ ਜ਼ਰੂਰਤ ਨਹੀਂ ਹੈ। ਉਸ ਦੀ ਈ ਜਾਂਚਾਂ ਰਾਹੀਂ ਜਾਰੀ ਰਹੇਗੀ। ਪੁਲਿਸ ਉਸ ਦੀ ਆਨਲਾਈਨ ਨਿਗਰਾਨੀ ਕਰੇਗੀ, ਕਿਉਂਕਿ ਉਸ ਦੀਆਂ ਗਤੀਵਿਧੀਆਂ ਦੀ ਜਾਂਚ ਕੀਤੀ ਜਾ ਰਹੀ ਸੀ। ਇਸ ਲਈ ਉਸ ਨੂੰ ਉਸ ਦੇ ਬੈਂਕ ਵੇਰਵੇ ਭੇਜਣ ਲਈ ਕਿਹਾ ਗਿਆ। ਉਸ ਨੂੰ ਹਰ ਰੋਜ਼ 2 ਤੋਂ 3 ਘੰਟੇ ਕਾਲ ਕੀਤੀ ਜਾਂਦੀ ਸੀ ਅਤੇ ਉਸ ਨੂੰ ਸੁਪਰੀਮ ਕੋਰਟ ਦੇ ਨਕਲੀ ਨੋਟਿਸ ਭੇਜੇ ਜਾਂਦੇ ਸਨ। ਧੋਖੇਬਾਜ਼ਾਂ ਨੇ ਕਿਹਾ ਕਿ ਜੇਕਰ ਇਸ ਕੇਸ ਵਿੱਚੋਂ ਨਾਮ ਹਟਾਉਣਾ ਹੈ ਤਾਂ ਸਾਰਾ ਪੈਸਾ ਅਦਾਲਤ ਦੇ ਖਾਤੇ ਵਿੱਚ ਟ੍ਰਾਂਸਫਰ ਕਰਨਾ ਪਵੇਗਾ। ਜਾਂਚ ਤੋਂ ਬਾਅਦ ਪੈਸੇ ਵਾਪਸ ਕਰ ਦਿੱਤੇ ਜਾਣਗੇ। ਪੁਲਿਸ ਨੂੰ ਇਸ ਦੇ ਵਿੱਚ ਜਿਹੜੀ ਸਫਲਤਾ ਉਹ ਕਿੰਨੀ ਮਿਲੀ ਆ, ਉਹ ਵੀ ਅਸੀਂ ਤੁਹਾਨੂੰ ਦੱਸਦੇ ਹਾਂ। FIR 4 March ਨੂੰ ਦਰਜ ਕੀਤੀ ਗਈ ਸੀ। ਪੁਲਿਸ ਨੇ ਮਲਾਡ ਤੋਂ ਸ਼ਿਆਨ ਸ਼ੇਖ 20 ਸਾਲ ਅਤੇ ਮੀਰਾ ਰੋਡ ਤੋਂ ਰਜੀਤ ਬੱਟ 20 ਸਾਲ ਨੂੰ ਗ੍ਰਿਫਤਾਰ ਕੀਤਾ ਹੈ। ਸ਼ੇਖ ਦੇ ਖਾਤੇ ਵਿੱਚੋਂ 5 ਲੱਖ ਰੁਪਏ ਅਤੇ ਦੂਜੇ ਖਾਤੇ ਵਿੱਚੋਂ 9 ਲੱਖ ਰੁਪਏ ਟ੍ਰਾਂਸਫਰ ਕੀਤੇ ਗਏ। ਬੱਟ ਨੇ ਪੈਸੇ ਕਿਸੇ ਹੋਰ ਦੋਸ਼ੀ ਨੂੰ ਦੇ ਦਿੱਤੇ ਅਤੇ ਆਪ ਇਸ ਨੂੰ ਕ੍ਰਿਪਟੋ ਕਰੰਸੀ ਦੇ ਵਿੱਚ ਬਦਲ ਲਿਆ। ਇਹ ਸੀਗੀ ਅੱਜ ਦੀ ਇਸ ਡਿਜੀਟਲ ਯੁੱਗ ਦੀ ਕਹਾਣੀ ਜਿਹੜੀ ਅਸੀਂ ਤੁਹਾਨੂੰ ਦੱਸੇ ਆ ਵੀ ਆਪਣੇ ਜਿਹੜੇ ਬਜ਼ੁਰਗ ਨੇ ਘਰਾਂ ਦੇ ਵਿੱਚ, ਮਾਪੇ, ਤੇ ਉਹਨਾਂ ਦਾ ਜਿਹੜਾ ਧਿਆਨ ਰੱਖਣਾ ਬਹੁਤ ਹੀ ਜ਼ਰੂਰੀ ਹੋ ਗਿਆ ਹੈ, ਕਿਉਂਕਿ ਇਹੋ ਜਿਹੇ ਜਿਹੜੇ ਸਾਈਬਰ ਅਪਰਾਧੀ ਹੈ, ਉਹ ਹਰ ਕਿਸੇ ਬੰਦੇ ਨੂੰ ਆਪਣਾ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕਰਦੇ ਹੈ। ਜਿਹੜਾ ਇੱਕ ਵਾਰ ਇਹਨਾਂ ਦੇ ਝਾਂਸੇ ਦੇ ਵਿੱਚ ਆ ਗਿਆ ਤਾਂ ਉਹਦੀ ਖੈਰ ਨਹੀਂ ਹੈਗੀ। ਰੋਜ਼ RBI ਦੀਆਂ ਕਾਲਾਂ, RBI ਦਾ ਅਲਰਟ ਹਰ ਰੋਜ਼ ਸਾਨੂੰ ਸਤਰਕ ਕਰ ਰਿਹਾ ਕਿ ਤੁਸੀਂ ਸੁਚੇਤ ਰਹੋ ਇਹਨਾਂ ਚੀਜ਼ਾਂ ਤੋਂ। ਸੋ ਇਹਦੇ ਨਾਲ ਹੀ ਤੁਸੀਂ ਇਸ ਅੱਜ ਦੇ ਐਪੀਸੋਡ 'ਚੋਂ ਕੀ ਸਿੱਖਿਆ ਤੇ ਤੁਸੀਂ ਅੱਗੇ ਆਪਣੇ ਪਰਿਵਾਰ ਦੇ ਵਿੱਚ, ਘਰ ਦੇ ਵਿੱਚ ਕਿਸ ਤਰੀਕੇ ਦੇ ਨਾਲ ਅੱਗੇ ਬਦਲਾਅ ਲੈ ਕੇ ਆਉਣਾ ਗਾ, ਇਹ ਤੁਹਾਡੇ ਤੇ ਅਸੀਂ ਛੱਡ ਦਿੰਦੇ ਹਾਂ। ਧੰਨਵਾਦ ਜੀ।